ਪਿੰਨੀਆਂ ਹੀ ਹੁੰਦੀਆਂ ਰੋਟੀਆਂ, ਇੱਕੀ ਪਿੰਨੀਆਂ ਲਿਆਵਣੀਆਂ, ਪਹਿਲੂ ਦਿੰਦੇ ਰਹੇ। ਆ ਗਈ ਸਮਝ? ਪਿੱਛੋਂ ਮੁੜ ਮੇਰੇ ਵਿਆਹ 'ਚ ਲਿਆਂਦੀਆਂ ਨੇ, ਪੇਟੀ ਭਰੀ ਗਈ, ਵੀਹ ਘਰ ਆ। ਕਿੰਨੀਆਂ ਕੁ ਖਾਈ, ਉਹ ਮੈਂ ਪੇਟੀ 'ਚ ਰੱਖੀਆਂ ਜਾ, ਉੱਤੋਂ ਲਾ ਦਿੱਤਾ ਬੂਹਾ, ਉਹ ਵਿੱਚ ਹੀ ਗਲ ਗਈਆਂ, ਬੱਬਲ ਗਈਆਂ, ਕਿੰਨੇ ਕੁ ਦਿਨ ਰਹਿਣ। ਆ ਹੁਣ ਲਾਈਟਾਂ ਨਿਕਲੀਆਂ ਨੇ, ਉਹਦਾ ਲਾਈਟਾਂ ਕੋਈ ਨਹੀਂ ਆ। ਤੇ ਵਿਆਹ ਕਰਨਾ, ਚਾਰ ਕਿਲੋ ਕੜਾਹ ਤੂੰ ਲੈਣਾ, ਚਾਰ ਤੈਨੂੰ ਦੇਣਾ ਪੈਣਾ। ਕਿਲੋ ਮੀਟ ਲਵੇਂ ਤਾਂ ਕਿਲੋ, ਅੱਧਾ ਕਿਲੋ ਲਵੇਂ ਤਾਂ ਅੱਧਾ। ਆ ਗਈ ਸਮਝ? ਇਹ ਬਰਾਤ ਦਿਨੇ ਜਾਣੀ, ਰਾਤ ਰਹਿੰਦੀ ਹੈ ਤੇ ਦੂਜੇ ਦਿਨ ਆਂਦੇ ਆ। ਮੁੜ ਬਣਾਏ ਹੋਇਆ ਉਹ ਬਾਂਸ ਦੋ ਲੈ ਲੈਣੇ, ਉਹ ਕੁੜੀ ਨੂੰ ਵਿੱਚ ਬਣਾ ਕੇ ਨਾ ਡੋਲੀ ਝੋਲੇ ਜਿਹੀ, ਚਾਰਾਂ ਜਣਾ ਚਾ ਕੇ ਲਿਆਉਣੀ ਭਰਾਵਾਂ ਨੇ। ਕਿਤੇ ਕਿਹੜਾ ਪਿੰਡ ਕਿੱਥੋਂ ਵਿਆਹ ਹੋਇਆ, ਉੱਥੇ ਉਹਨਾਂ ਲਿਆਉਣੀ ਟੋਰ ਕੇ।
ਖੇਡਾਂ ਖੇਡਾਂ ਕਿਹੜੀਆਂ ਖੇਡਦੇ ਹੁੰਦੇ ਸੀ?
ਖੇਡਾਂ ਹਾਰੀਆਂ, ਢੋਲ ਤੇ ਨੱਚਣਾ, ਕਿਹੜੀ ਖੇਡ ਕਰਨੀ ਉਹ ਕਰਨੀ ਹੈ ਜ਼ਰੂਰ।
ਕਬੱਡੀ?
ਕਬੱਡੀ ਵੀ ਖੇਡ ਲੈਂਦੇ ਆ, ਸਾਰੇ ਕਰ ਲੈਂਦੇ ਆ। ਕੰਜਰਖਾਨਾ ਵਿਹਲੇ ਹੁੰਦੇ ਆ, ਕੰਮ ਨਹੀਂ ਕਾਰ ਨਹੀਂ, ਇਹ ਕੰਮ ਲੱਗਾ ਰਹਿਣਾ। ਉਹ ਤੂੰ ਮੁੜ ਬਾਹਰ ਕਿੱਲੇ ਵੇਖਣਾ, ਵਿਆਹ ਹੋ ਗਿਆ, ਕੋਈ ਸਕੀਰੀ ਮਣੇ ਗਿਆ, ਚਲਾ ਕਟੋਰ ਤੇ ਕਿੰਦੇ ਕੋਲ ਕਿਰਾਇਆ, ਉਹ ਬਾਹਰ ਤੇ ਆ ਗਿਆ। ਆਹ ਕੰਮ ਕਾਰੋਬਾਰ ਚੱਲੇ ਹੋਇਆ।
ਆ ਹੁਣ ਜਿਵੇਂ ਬਾਪੂ ਵਹੀਕਲ ਹਰ ਘਰ ਵਿੱਚ ਹੋਏ ਪਏ ਨੇ।
ਉਹਦਾ ਕੋਈ ਨਹੀਂ ਆ, ਕੋਈ ਨਹੀਂ, ਬੱਸ ਹੈਗੀ ਆ ਤੇ ਆ ਗੱਡੀਆਂ ਕਿਹੜੀਆਂ ਫਿਰੋਜ਼ਪੁਰ ਨੂੰ ਤੇ ਫਾਜ਼ਿਲਕਾ ਨੂੰ ਜਾਂਦੀ ਇਹੀ ਹੈਗੀ।
ਸਾਈਕਲ ਸੀ ਤੁਹਾਡੇ ਕੋਲ?
ਸਾਈਕਲ ਹੈਗਾ।
ਕਦੋਂ ਲਿਆ ਸੀ ਤੁਸੀਂ ਪਹਿਲਾਂ?
ਇਹ ਸਰ ਤੇ ਬਾਜ ਲਾਏ ਸੀ ਬਾਏ ਤਾਂ ਇਹ ਪਿੰਡ ਚ ਆਏ ਤਾਂ ਮੈਨੂੰ ਵਾਲਾ ਸਿੱਖਿਆ। ਇੱਕ ਹੈਂ?
ਕਿੰਨੇ ਰੁ- ਕਿੰਨੇ ਰੁਪਈਆਂ ਦਾ ਲਿਆ ਸੀ? ਕਿੰਨੇ ਰੁਪਈਆਂ ਦਾ ਲਿਆ ਸੀ?
ਇੱਕ ਸੌ ਵੀਹਾਂ ਦਾ, ਦਸਾਂ ਚ ਨਲਕਾ ਲਾ ਕੇ ਸ਼ਹਿਰੋਂ ਆਂਦਾ। ਆ ਗਈ ਸਮਝ? ਦੋ ਰੁਪਈਏ ਦਿਹਾੜੀ ਹੁੰਦੀ ਆ, ਸਾਰਾ ਦਿਨ ਵਾਹ ਲਿਆ। ਹਾਂ। ਜ਼ਮੀਨ ਖੁਰਾਕ ਇਹ ਦੁੱਧ ਦੁੱਧ ਹੀ ਕੋਨੀ ਲੈਂਦਾ ਸੀ।
ਖੁਰਾਕਾਂ ਕੀ ਖਾਂਦੇ ਸੀ ਬਾਪੂ?
ਆ ਗਈ ਸਮਝ? ਮਹੀਂ ਹੋਣੀਆਂ ਇੱਥੋਂ ਲੈ ਤੇ ਕਿੱਥੇ ਜੋਧਾ, ਸਾਰੀ ਵਿਹਲੀ ਹੋਣੀ, ਚਰਾਂਦਾ ਹੋਣੀਆਂ ਤੇ ਉਹ ਸ਼ਾਮ ਨੂੰ ਚੋ ਲੈਣੀਆਂ। ਪੰਜ ਰੁਪਈਏ ਘਿਓ ਅਸੀਂ ਵੇਚਿਆ ਹੀ ਕਿਲੋ ਮੱਝਾਂ ਦਾ, ਦੋ ਪੀਪੇ ਤੇ ਦੁੱਧ ਹੀ ਕੋਈ ਨਹੀਂ ਦੁੱਧ ਲੈਂਦਾ। ਹੁਣ ਦੁ- ਕਿਲੋ ਵੀ ਨਹੀਂ ਛੱਡਦਾ ਤੇ ਘਿਓ ਕਿੱਥੋਂ ਬਣੇ ਤੇ ਜੁੜੇ। ਹੁਣ ਸੱਤ ਸੌ ਅੱਠ ਸੌ ਨੂੰ ਕਿਲੋ ਆ ਪਾ, ਉਹਦਾ ਪੰਜ ਰੁਪਈਏ ਕਿਲੋ ਹੈਗਾ ਘਿਓ। ਹਾਂ।
ਖੇਤੀ ਕਿਵੇਂ ਹੁੰਦੀ ਸੀ?
ਖੇਤੀ ਐਵੇਂ ਹੀ ਹੁੰਦੀ ਹੈ ਜਿਵੇਂ ਹੁਣ ਨੇ ਕਣਕਾਂ, ਉਹਦਾ ਖਾਦਾਂ ਕੋਨੀਆਂ ਤੇ ਇੰਨੀਆਂ ਬਿਮਾਰੀਆਂ ਕੋਨੀਆਂ। ਦਾਣੇ ਬਣਾ ਲੈਣੇ ਖਾਵਣ ਨੂੰ, ਜੋਗ ਨਾਲ ਹੀ ਕਣਕ ਗਾਵਣੀ, ਜੋਗ ਨਾਲ ਹੀ ਆਪਾਂ ਖਰਾਸ ਪੀਣਾ। ਮੁੜ ਖਰਾਸ ਮੁੱਕ ਗਏ ਤਾਂ ਲਮੋਚਣੀ। ਕਿਹੜਾ ਸਰਕਾਰੀ ਹਸਪਤਾਲ, ਇੱਥੇ ਚੱਕੀ ਹੈਗੀ ਹੈ ਚੌਧਰੀਆਂ ਦੀ, ਉੱਥੋਂ ਆਟਾ ਭਰਾ ਕੇ ਲਿਆਵੀਦਾ, ਕਿਹੜਾ ਖਾਂਦੇ ਰਹੇ। ਹੁਣ ਆਹ ਪਿੰਡ ਲੱਗ ਗਈਆਂ ਚੱਕੀਆਂ।
ਅੱਛਾ, ਇਹ ਬੋਹੜ ਜਿਹੜਾ ਪਿੰਡ 'ਚ ਬੋਹੜ ਹੈ, ਕਿੰਨਾ ਪੁਰਾਣਾ ਬੋਹੜ ਹੈ?
ਬੋਹੜ ਮੈਂ ਤੇ ਸੰਭਾਲੇ ਤੇ ਵੀ ਅੱਗੇ ਦਾ। ਹਾਂ, ਇਹ ਉਹ ਮਾਛੀਵਾੜਾ ਪਿੱਪਲ ਖੜੇ ਗਿਆ ਕਿ ਨਹੀਂ, ਕਿਤੇ ਮੇਲਾ ਲੱਗਦਾ ਚੌਧਰੀਆਂ ਦਾ, ਉਹ ਵੀ ਮੈਂ ਤੋਂ ਅੱਗੇ ਦਾ ਪਿੱਪਲ। ਖੂਹ ਹੋਣੇ ਟਾਹਲੀ ਵਾਲੇ ਤੋਂ ਲੈ ਦੇ ਤੋੜ ਡੰਡੀਆਂ ਤੋੜੀ ਅਸੀਂ ਮਣੇ ਮਣੇ ਹਜ਼ਾਰੇ ਦੇ, ਸੰਦੋਖੇ ਵਾਲਾ ਵੀ, ਸਬਾਜਕਾਂ ਵਾਲਾ ਵੀ, ਡੰਡੀਆਂ ਵਾਲਾ ਵੀ, ਟਾਹਲੀ ਵਾਲਾ ਤੇ ਉਹ ਪਿੱਪਲ ਮਾਛੀਵਾੜਾ, ਹਜ਼ਾਰੇ, ਇਹ ਸਾਰੇ ਖੂਹ ਹੁੰਦੇ ਆ ਹੁਣ।
ਇੱਥੇ ਫਿਰ ਖੇਡਦੇ ਸੀ ਆ ਪਿੱਪਲ ਥੱਲੇ, ਬੋਹੜ ਥੱਲੇ ਖੇਡਦੇ ਸੀ ਫਿਰ?
ਹੈਂ?
ਜਵਾ ਜਵਾਕ ਖੇਡਦੇ ਹੁੰਦੇ ਸੀ ਬੋਹੜ ਥੱਲੇ?
ਕਿਵੇਂ? ਦਬੋਰਾ, ਹਾਂ।
ਹੁਣ ਉਹ ਰੌਣਕ ਕਿਉਂ ਨਹੀਂ ਰਹੀ ਬੋਹੜ?
ਉਹ ਰੌਣਕ ਨਾ, ਉਹ ਸਮਾਂ ਗਿਆ। ਹੁਣ ਜ਼ਿਆਦੇ ਲੜਾਈ ਏ ਤੇ ਰੌਣਕ ਘੱਟ ਏ, ਲੜਦੇ ਬੜੇ ਨੇ। ਉਹਦਾ ਨਿੱਕੇ ਨਿੱਕੇ ਛੋਕਰੇ ਲੜਦੇ ਨਹੀਂ ਆ। ਹੁਣ ਇੱਕ ਦੂਜੇ ਦੀ ਨਹੀਂ ਸਾਰਦੇ, ਗਾਲ ਦਿੰਦੇ ਨੇ, ਗਾਲ ਤੋਂ ਰਾਂਦ ਪੈਂਦੀ ਏ। ਉਹ ਵੱਡੇ ਵੱਡੇ ਗਏ, ਉਹ ਤਾਂ ਸਕੂਲ ਨਹੀਂ ਜਾਂਦੇ ਆ, ਹੁਣ ਸਕੂਲ ਨੂੰ ਵੜ ਗਏ, ਖੇਡਣ ਕਿੱਥੋਂ? ਹਾਂ।
ਹਾਲਾਤ ਹਾਲਾਤਾਂ ਦਾ ਕਿੰਨਾ ਕੁ ਫਰਕ ਹੈਗਾ?
ਹੈਂ?
ਉਦੋਂ ਦੇ ਹਾਲਾਤ ਤੇ ਹੁਣ ਦੇ ਹਾਲਾਤਾਂ ਦਾ ਕਿੰਨਾ ਕੁ ਫਰਕ ਹੈ?
ਉਹਨਾਂ ਤਾਂ ਬੜਾ ਅੱਧੋ ਅੱਧ ਹੀ ਵੀ ਹਿਸਾਬ ਲਾਈਏ ਤਾਂ ਹੈਗਾ। ਹਾਂ, ਉਹ ਵੇਲਾ ਬੜਾ ਸੀ, ਹੁਣ ਕੋਈ ਨਹੀਂ। ਹੁਣ ਤਾਂ ਠੱਗੀ ਤੇ ਬੇਈਮਾਨ ਹੈਗੀ ਬਸ।
ਚੰਗਾ ਸੀ ਵੇਲਾ ਉਹ?
ਹਾਂ, ਬੜਾ ਵੇਲਾ। ਹੂੰ ਉਹ ਨਹੀਂ ਵੇਲਾ ਹੱਥੇ ਆਉਂਦਾ।